ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ lemon boutik ਤੋਂ ਅੱਜ ਇੱਕ ਬਹੁਤ ਹੀ ਸੋਹਣੀ ਜਿਹੀ ਸੂਟਾਂ ਦੀ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਜੋ ਫਸਟ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਹੈਗਾ ਆਪਣਾ ਨੈਚੁਰਲ ਕਰੇਪ ਦਾ ਸਟੱਫ, ਆਲ ਓਵਰ ਸੂਟ ਹੈਗਾ। ਇਹਦੇ ਉੱਤੇ ਆਪਾਂ ਵਰਕ ਕੀਤਾ ਜੀ, ਨੈਕ ਬਣੀ ਹੋਈ ਹੈ ਇਹ, ਉਹ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਨੈਕ ਦਾ ਕੰਮ ਹੋਇਆ ਹੋਇਆ, ਜਰੀ ਲਗਾਈ ਹੋਈ ਆਪਾਂ ਔਰ ਥ੍ਰੈਡ ਯੂਜ਼ ਕਰਕੇ ਪੂਰੀ ਨੈਕ ਬਣਾ ਕੇ ਇਹਦੇ ਪੂਰੇ ਸ਼ਰਟ ਦੇ ਵਿੱਚ ਇਸ ਤਰ੍ਹਾਂ ਆਪਾਂ ਬੂਟੀ ਪਾਈ ਹੋਈ ਹੈ ਜੀ। ਉਸ ਤੋਂ ਬਾਅਦ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਇਸੇ ਤਰ੍ਹਾਂ ਬੂਟੀ ਪਾਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਲਓ ਜੀ, ਇਹ ਇਹਦੀ ਬਾਜੂ ਦੀ ਬੂਟੀ ਹੋਏਗੀ ਔਰ ਇਹਦੀ ਬਾਟਮ ਦੇ ਉੱਪਰ ਵੀ ਆਪਾਂ ਵਰਕ ਕੀਤਾ। ਬਾਟਮ ਦੇ ਉੱਪਰ ਆਪਾਂ ਇਸ ਤਰ੍ਹਾਂ ਬੇਲ ਪਾਈ ਹੋਈ ਹੈ ਜੀ, ਇਹ ਵਾਲੀ ਇਹਦੀ ਬਾਟਮ ਦੀ ਬੇਲ ਹੋਏਗੀ। ਨੈਚੁਰਲ ਕਰੇਪ ਦਾ ਸਟੱਫ ਹੈ ਜੀ। ਇਹਦੇ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਹਾਫ ਪਿਓਰ ਦਾ। ਇਸ ਤਰ੍ਹਾਂ ਟਾਈ ਐਂਡ ਡਾਈ ਦੇ ਵਿੱਚ ਬਹੁਤ ਹੀ ਸੋਹਣਾ ਜਿਹਾ ਦੁਪੱਟਾ ਰੈਡੀ ਹੋਇਆ ਹੋਇਆ। ਕਲਰ ਆਪਾਂ ਥ੍ਰੈਡ ਦੇ ਨਾਲ ਦੇ ਪਾਏ ਹੋਏ ਆ, ਉਹ ਤੁਸੀਂ ਦੇਖ ਸਕਦੇ ਹੋ ਦੁਪੱਟੇ ਦੇ ਵਿੱਚ। ਔਰ ਵਾਈਟ ਕਲਰ ਦੀ ਲੇਸ ਲਗਾ ਕੇ ਆਪਾਂ ਦੁਪੱਟੇ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਹੀ ਸੋਹਣੀ ਲੇਸ ਲੱਗੀ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਔਰ ਦੁਪੱਟੇ ਦੀ ਲੁੱਕ ਦੇ ਨਾਲ ਫੁੱਲ ਸੂਟ ਦੀ ਲੁੱਕ ਆ ਜਿਹੜੀ, ਉਹ ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਵਿੱਚ ਰੈਡੀ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਸੇਮ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਵੀ ਤੁਸੀਂ ਕਰਵਾ ਸਕਦੇ ਹੋ। ਪ੍ਰਾਈਸ ਦੇ ਲਈ ਤੁਸੀਂ ਸਾਨੂੰ WhatsApp message ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਤੁਹਾਨੂੰ ਅਗਲਾ ਸੂਟ ਦਿਖਾਉਂਦੇ ਹਾਂ ਜੀ। ਇਹ ਸੂਟ ਆਪਣਾ ਹੋਏਗਾ ਜੀ ਪਸ਼ਮੀਨੇ ਦੇ ਵਿੱਚ। ਇਹਦੇ ਆਪਾਂ ਸੈਂਟਰ ਪੈਨਲ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਆ। ਘੇਰਾ ਇਹਦਾ ਹੋਏਗਾ 21 ਇੰਚ ਔਰ ਇਹ ਦੋ ਅੰਬੀਆਂ ਔਰ ਇਹ ਵਾਲੀਆਂ ਕਲੀਆਂ ਇਹਦੇ ਸੈਂਟਰ ਦੇ ਵਿੱਚ ਆਉਣਗੀਆਂ ਸ਼ਰਟ ਦੇ ਪੂਰੇ। ਇਹਦੀ ਬਾਜ਼ੂ ਦੇ ਉੱਪਰ ਆਪਾਂ ਇਹ ਵਾਲਾ ਕੰਮ ਕੀਤਾ ਜੀ ਔਰ ਇਹਦੀ ਬਾਟਮ ਦੇ ਉੱਪਰ ਵੀ ਵਰਕ ਹੋਇਆ ਹੋਇਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਵਾਲਾ ਇਹਦੀ ਬਾਟਮ ਦਾ ਵਰਕ ਹੋਏਗਾ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹਦੇ ਨਾਲ ਆਪਾਂ ਹਾਫ ਪਿਓਰ ਦਾ ਦੁਪੱਟਾ ਰੈਡੀ ਕੀਤਾ ਵਿਦ ਲੇਸ, ਉਹ ਤੁਸੀਂ ਦੇਖ ਸਕਦੇ ਹੋ। ਲੇਸ ਵੀ ਆਪਾਂ ਅੰਡਰਗਰਾਉਂਡ ਲੇਸ ਲਗਾਈ ਹੋਈ ਆ ਬੜੀ ਫਿਨਿਸ਼ਿੰਗ ਦੇ ਨਾਲ ਔਰ ਫੁੱਲ ਸੂਟ ਦੀ ਲੁੱਕ ਹੈ ਜਿਹੜੀ, ਉਹ ਇਦਾਂ ਦੀ ਲੱਗ ਰਹੀ ਹੈ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਵੀ ਬਹੁਤ ਹੀ ਸੋਹਣੇ ਔਰ ਯੂਨੀਕ ਜਿਹੇ ਆਪਾਂ ਇਹਦੇ ਵਿੱਚ ਯੂਜ਼ ਕੀਤੇ ਆ। ਉਸ ਤੋਂ ਬਾਅਦ ਆਪਣਾ ਅਗਲਾ ਸੂਟ ਹੋਏਗਾ ਜੀ, ਇਹ ਹੋਏਗਾ ਜਾਰਜਟ ਦੇ ਸਟੱਫ ਦੇ ਉੱਪਰ। ਇਹਦੇ ਵਿੱਚ ਆਪਾਂ ਇਹ ਵਾਲਾ ਹੈਗਾ ਜੀ ਘੇਰਾ ਬਣਾਇਆ ਹੋਇਆ। ਘੇਰੇ ਤੋਂ ਬਾਅਦ ਇਹ ਆਪਣੀਆਂ ਬਾਜ਼ੂ ਹੋਣਗੀਆਂ। ਇਸ ਤਰ੍ਹਾਂ ਕੱਟ ਵਰਕ ਕਰਕੇ ਆਪਾਂ ਇਹਦੀ ਬਾਜ਼ੂ ਰੈਡੀ ਕੀਤੀ ਆ ਔਰ ਸੇਮ ਹੀ ਇਸ ਤਰ੍ਹਾਂ ਘੇਰੇ ਦੇ ਉੱਤੇ ਕੱਟ ਵਰਕ ਕੀਤਾ ਹੋਇਆ।
ਘੇਰਾ ਔਰ ਬਾਜੂ ਦੇ ਉੱਤੇ ਕੰਮ ਹੋਇਆ ਹੋਇਆ ਜੀ ਇਸ ਤਰ੍ਹਾਂ। ਇਹਦੀ ਵੀ ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਔਰ ਇਹਦੇ ਨਾਲ ਆਪਾਂ ਇਸ ਤਰ੍ਹਾਂ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ ਔਰ ਜਿਹੜੀ ਆਪਾਂ ਲੇਸ ਲਗਾਈ ਆ, ਉਹ ਵੀ ਆਪਣੀ ਥ੍ਰੈਡ ਦੇ ਨਾਲ ਮੈਚਿੰਗ ਲੇਸ ਲਗਾ ਕੇ ਸੂਟ ਨੂੰ ਆਪਾਂ ਰੈਡੀ ਕੀਤਾ। ਬਹੁਤ ਸੋਹਣਾ, ਦੁਪੱਟੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੋਈ ਹੋਈ ਆ, ਉਹ ਤੁਸੀਂ ਦੇਖ ਸਕਦੇ ਹੋ। ਫੁੱਲ ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਵਿੱਚ ਰੈਡੀ ਕਰਾ ਸਕਦੇ ਹੋ। ਅਗਰ ਆਉਣ ਵਾਲੇ ਸੀਜ਼ਨ 'ਚ ਜਿੱਦਾਂ ਸਿਲਕ ਪਸ਼ਮੀਨਾ ਜਾਂ ਪਲੇਨ ਪਸ਼ਮੀਨਾ ਦੇ ਉੱਤੇ ਰੈਡੀ ਕਰਵਾਉਣਾ, ਤਾਂ ਵੀ ਤੁਸੀਂ ਕਰਵਾ ਸਕਦੇ ਹੋ ਜੀ। ਆਰਡਰ ਦੇ ਲਈ ਸਾਨੂੰ ਉੱਪਰ ਦਿੱਤੇ ਨੰਬਰ ਤੇ WhatsApp message ਕਰ ਸਕਦੇ ਹੋ। ਪੇਮੈਂਟ ਅਸੀਂ ਆਨਲਾਈਨ ਲੈਂਦੇ ਹਾਂ ਜੀ, ਕੈਸ਼ ਔਨ ਡਿਲੀਵਰੀ ਨਹੀਂ ਕਰਦੇ। ਔਨ ਆਰਡਰ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਸੂਟ ਰੈਡੀ ਹੋਣਗੇ। ਤੁਸੀਂ ਕੋਈ ਵੀ ਸੂਟ ਕਿਸੇ ਵੀ ਕਲਰ 'ਚ, ਕਿਸੇ ਵੀ ਡਿਜ਼ਾਈਨ 'ਚ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲ ਆਪਣਾ ਕੋਈ ਪਰਸਨਲ ਡਿਜ਼ਾਈਨ ਆ, ਤੁਸੀਂ ਆਪਣਾ ਸੂਟ ਉਹਦੇ ਤੇ ਵੀ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੀ ਕਲੈਕਸ਼ਨ ਦੇ ਨਾਲ। Thank you.